ਮੈਨੂੰ ਐਂ ਦੱਸ, ਕੁੱਲ ਮਿਲਾ ਕੇ ਵੀਡੀਓ ਦਾ ਇਹਦਾ ਇੰਜਨ ਹੈਗਾ।
ਹਾਂ।
ਜੇ ਹੁਣ ਵੇਚਣਾ ਪਿਆ ਕਿੰਨੇ ਦਾ ਵਿਕੂਗਾ?
ਵਿਕ ਜੂਗਾ ਚੱਲ।
ਆਪਣਾ ਮਿੱਤਰ ਕਮਲ ਉਹ ਬੈਠਾ ਦੇਖੋ, ਆਪਦੀ ਨਿਗਰਾਨੀ 'ਚ ਕੰਮ ਕਰਾ ਰਿਹਾ।
ਤੱਕ
ਕਮੈਂਟ ਕਰਕੇ ਦੱਸੋ ਬਾਬਾ, ਅੱਗੇ ਬੋਰਨਟ ਕਾਲ ਛੱਡਦੀ ਚਿੱਟਾ। ਬਾਬਾ ਯਾਰ ਮੁੰਡਾ ਸੋਹਣਾ ਸੁਨੱਖਾ ਕਹਿੰਦਾ, ਕਾਲਜ ਪੜਦਾ ਹੁੰਦਾ, ਪਰ ਇਹ ਬੰਦਾ ਮਕੈਨਿਕ ਹੈ ਗੱਡੀਆਂ ਦਾ ਪੂਰਾ ਤਗੜਾ ਚੋਟੀ ਵਾਲਾ।
ਨਾ ਉਹ ਵੀ ਆਪਣੀ ਗੱਡੀ ਆ, ਠੀਕ ਆ ਨਾ?
ਤੇ
ਇਹ ਵੀ ਆਪਣੀ ਗੱਡੀ ਆ, ਠੀਕ ਆ ਨਾ? ਬਾਹਲੀ ਠੀਕ ਆ ਨਾ, ਠੀਕ ਆ ਨਾ ਕਰਦਾ।
ਤੇ
ਤੇਰਾਂ ਸਾਲ ਦਾ ਹੀ ਬਾਈ ਜਦੋਂ ਮੈਂ ਕੰਮ ਸਿੱਖਣ ਲੱਗ ਗਿਆ।
ਅੱਛਾ ਬਾਈ ਯਾਰ, ਪੜ੍ਹਾਈ ਕਿੰਨੇ ਛੱਡਤੀ ਸੀਗੀ?
ਪੜ੍ਹਾਈ ਯਾਰ ਮੈਂ ਅੱਠਵੀਂ ਨੌਵੀਂ ਚ ਛੱਡਤੀ ਸੀ ਪੜ੍ਹਾਈ ਦਾ।
ਬਾਬਾ ਆਪਣਾ ਭਰਾ ਕੰਮ ਡੈਂਟਿੰਗ ਬੈਂਟਿੰਗ ਦੇ ਨਾਲ ਇੱਕ ਹੋਰ ਵੀ ਕਰਦਾਗਾ, ਤੇ ਆਪਣਾ ਭਰਾ ਦੇ ਮੂੰਹੋਂ ਦੱਸੋ ਕੀ ਕੰਮ ਕਰਦਾ ਬਾਈ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਤੇ ਅੱਜ ਦਾ ਬਲੌਗ ਸਟਾਰਟ ਹੁੰਦਾਗਾ ਉਰੋਂ। ਆਪਾਂ ਇਸ ਵਾਲ ਵਾਸ਼ ਕਰਾਉਣ ਤੇ ਸਾਰਾ ਕੰਮ ਹੋ ਗਿਆ। ਦੇਖੋ ਵਾਲਾਂ ਦੀ ਲੁੱਕ ਇਦਾਂ ਦੀ ਬਣ ਗਈ। ਤੇ ਕੰਮ ਤੂੰ ਵੀ ਦਿਖਾ ਮਾੜਾ ਜਿਹਾ।
ਲੈ ਬਈ ਘੈਂਟ ਆ ਪੂਰਾ ਕੰਮ ਪੂਰਾ ਐਨ ਜੈਨੂਅਨ ਲੁੱਕ ਬਣੀ ਆ।
ਸਾਰਾ ਲੱਗ ਗਿਆ ਕੰਮ। ਤੇ ਆਹ ਦੁਕਾਨ ਆ ਭਰਾ ਦੀ ਪਿੱਛੇ ਢੋਲਣ ਦੇ ਲਾਗੇ ਤੱਕ, ਦੇ ਨੀਚੇ ਕੰਟੈਕਟ ਨੰਬਰ ਤੇ ਇੰਸਟਾ ਤੁਹਾਨੂੰ ਦੱਸ ਦੂੰਗਾ, ਮੈਂ ਕਰ ਦੂੰਗਾ ਸ਼ੋ, ਤੇ ਕਰ ਲਿਓ। ਜਿਹੜੇ ਬੰਦਾ ਭਰਾ ਲਾਗੇ ਤੱਕ ਦਾ ਮੈਸੇਜ ਕਰ ਲਿਓ। ਤੇ ਦੋ ਜਾਂਦੇ ਗੱਡੀ ਦਾ ਦੇਖਣ ਦੀ ਕੀ ਸਿਸਟਮ ਹੋਇਆ ਕੀ ਨਹੀਂ ਹੋਇਆ, ਤੇ ਦਿਖਾਉਣਾ ਤੁਹਾਨੂੰ ਉੱਥੇ। ਲਵ you, ਆ ਜਾਓ ਮੇਰਾ ਭਰਾ। ਚੱਲ ਕਮਲ, ਚੱਲ ਆਪਣੇ ਯਾਮੇ ਹਾਂਡੇ ਤੇ, ਹੀਰੋ ਹਾਂਡੇ ਤੇ।
ਤੇ ਕਰੀ ਇੱਥੇ ਕਰਕੇ ਦੇਖੀ।
ਦੇਖੀ ਪੌਦਾ ਮਾਰੇਗਾ ਪਿੱਛੇ। ਚੱਲ ਚੱਲ ਨਿਕਲਦੇ ਆ ਉਧਰ ਨੂੰ।
ਚੱਲ ਜਾ ਸਮਾਨ ਫੜ।
ਆਪ ਵਾਲਿਆਂ ਦਾ ਇੱਤਰ ਤੇ ਕੰਗਾ, ਟੋਪੀ ਆਪਣੀ ਆ। ਹਾਂਜੀ ਬਾਬੇ, ਪਹੁੰਚ ਚੁੱਕੇ ਆਪਾਂ ਸ਼ੋਪ ਤੇ, ਤੇ ਆਪਣੀ ਗੱਡੀ ਹੈਗੀ ਆ ਆ ਖੜੀ, ਤੇ ਚੱਲੀ ਜਾਂਦਾ ਕੰਮ ਇਹਦਾ। ਅੱਜ ਹੋਣਾ ਇਹਦੇ ਪ੍ਰਾਈਮਰ, ਪ੍ਰਾਈਮ ਹੋ ਗਿਆ, ਬਾਅਦ ਚੋਂ ਵਜੂ ਪੇਂਟ ਇਹਦੇ ਤੇ।
ਪੇਂਟ ਨਹੀਂ
ਤਾਂ ਸ਼ੀਸ਼ਾ ਵੀ ਲਹਾ ਕੇ ਆਪਾਂ ਇੱਕ ਵਾਰ ਡੈਂਟ ਕਢਵਾਉਣਾ ਯਾਰ। ਹੋ ਗਈ ਸੀ ਕੋਈ ਵਾਰਦਾਤ ਮੌਕੇ ਤੇ। ਥੋ ਕਾਹਨੂੰ ਪੁੱਛਦਾ, ਚੱਲ ਠੀਕ ਆ, ਓਕੇ। ਹੋ ਗਈ ਸੀ ਵਾਰਦਾਤ ਕਿ ਨਹੀਂ?
ਹੂੰ
ਆਹਾ ਆਹਾ ਕੰਮ ਹੋਇਆ ਵਾਲੇ। ਆ ਗੈਸ ਬਾੜੀਆਂ ਧਰਿਆ ਜਿਨ੍ਹਾਂ ਨੇ ਆਪ ਆਪਣੀ ਗੱਡੀ ਦਾ ਸਮਾਨ ਇੱਕ ਆਹ ਤੇ ਉਧਰ ਇੰਨਾ ਕੁ ਕੰਮ ਗੱਲਬਾਤ ਹੋਈ। ਜਿੱਦੇ ਗੱਡੀ ਹੋ ਗਈ ਰੈਡੀ, ਤੁਹਾਨੂੰ ਉੱਧਰ ਦਿਖਾਵਾਂਗੇ ਬਣਦਾ ਕੀ ਹੈਗਾ। ਆ ਵੀ ਪੇਂਟ ਕਰਨਾ ਬੰਪਰ ਵਾਲੇ, ਬੰਪਰ ਕਾਲੀ ਰਹਿਣ ਦੇ ਹੋਏ ਸੋਹਣਾ ਲੱਗੂਗਾ ਹੈ।
ਲਾ ਚਿੱਟਾ ਵਧੀਆ ਲੱਗਦਾ।
ਉਹ ਉਹ ਵੀ ਟੇਪ ਕਰਾਉਂਦੇ ਨੇ ਲੋਕਾਂ ਲਈ,
ਕਾਲੀ ਸਾਰੀ ਚ ਥੋੜੀ ਹੁੰਦੀ ਆ, ਫਿਰ ਸਾਈਡਾਂ ਵਾਲੀਆਂ ਗੱਡੀਆਂ ਤੱਕ
ਸਾਰੀ ਤੋਂ ਦਿੰਦੀ ਆ। ਕਮੈਂਟ ਕਰਕੇ ਦੱਸੋ ਬਾਬਾ, ਅੱਗੇ ਬੋਰਨਟ ਕਾਲਾ ਛੱਡਦੀ ਚਿੱਟਾ?
ਥੋੜਾ ਥੱਲੇ ਵੀ ਫਿਰ ਕਾਲਾ ਕਰਨਾ ਪਊਗਾ।
ਥੱਲੇ ਕਾਲਾ ਹੀ ਆ, ਥੱਲੇ ਕਾਲਾ ਹੀ ਆ, ਉਹ ਵੀ ਕਾਲਾ ਹੀ ਆ।
ਕੱਲਾ ਬੋਰਨਟ ਕੱਲਾ ਉੱਥੇ ਕਾਲਾ ਚਿੱਟਾ ਉਹ ਦੇਖ।
ਕਾਲਾ ਬਰੋ ਚੈੱਕ ਕਰਕੇ ਆ ਦਿਖਾ, ਉਹ ਨਹੀਂ ਹੈਗਾ ਬਈ। ਇਹ ਕਹਿੰਦਾ ਕਹਿੰਦਾ ਜਿਹੜਾ ਇਹ ਥੱਲੜਾ ਆਪਾਂ ਨਵਾਂ ਲਿਆਂਦਾ ਹੈਗਾ, ਕੀ ਕਹਿੰਦਾ ਬੰਪਰ।
ਆਹਾ
ਹਾਂ ਬੰਪਰ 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 ਹੁੰਦਾ ਉਹ ਬੰਪਰ।
ਹਾਂ।
ਕਹਿੰਦਾ ਕਾਲਾ ਨਹੀਂ ਇਹ ਚਿੱਟਾ ਹੈਗਾ, ਆਪਾਂ ਨਵਾਂ ਲਿਆਂਦਾ।
ਉਹ ਭਰਾਵਾ ਪੇਂਟ ਹੋਣਾ ਇਹਦਾ ਥੱਲੇ ਅੰਦਰ ਕਸਿਆ ਜਾਣਾ, ਇਹ ਬਾਹਰ ਨਹੀਂ ਰਹਿਣਾ।
ਆਪਾਂ ਦਿਖਾਉਣੇ ਤੈਨੂੰ, ਉਹ ਤੈਨੂੰ ਦਿਖਾਉਣਾ ਹੈ ਬੰਪਰ ਨਹੀਂ, ਇਹ ਨਹੀਂ ਹੁੰਦਾ ਬੰਪਰ।
ਇਹ ਥੋੜੀ ਕਰਨਾ।
ਤੈਨੂੰ ਦਿਖਾਉਣਾ ਬਈ, ਇਹ ਨਾ ਗੱਲ ਮੰਨਦਾ ਨਹੀਂ ਹੁੰਦਾ ਹੈਗਾ।
ਬੰਪਰ ਤਾਂ ਉਹ ਪਿਆ ਨਵਾਂ ਲੈ ਕੇ ਆਂਦਾ ਕਾਲਾ ਹੀ ਆ, ਕਾਲਾ
ਆ ਇੱਧਰ ਪਿਆ ਬਰੋ, ਇੱਧਰ ਪਿਆ ਜਾ। ਖੜ ਜਾ ਆਇਆ, ਖੜ ਜਾ, ਹੁਣ ਦਿਖਾਉ ਮੈਂ ਜਨਤਾ ਨੂੰ ਦਿਖਾਉ। ਭੈਣ ਗੱਪ ਮਾਰਦਾ ਇਹ।
ਉਹ ਕਾਲਾ ਹੀ ਆ।
ਨਾ ਨਾ ਨਾ, ਆਹ ਤਾਂ ਆਪਣੀ ਗੱਡੀ ਦਾ ਸਮਾਨ ਉਧਰਲਾ ਡੱਬੇ ਵਾਲਾ ਤੇ
ਕਾਲਾ ਹੀ ਆ ਬੰਪਰ ਇਹਦੇ ਵਿੱਚ ਆ, ਦੇ ਪਿਛਲੇ ਚ, ਇਹਦੇ ਚ
ਕੀ ਜਾ
ਬੰਪਰ।
ਹੱਥ ਨਾਲ ਫੜ ਕੇ ਲੈ ਕੇ ਆਏ ਆਪਾਂ ਨੂੰ।
ਕੀ ਖਾਲੀ ਤਾਂ ਕੱਲਾ ਬੰਪਰ ਲੈ ਕੇ ਆਏ ਆ?
ਹਾਂ,
ਅੱਛਾ ਹਾਂ ਨਾ ਓਏ, ਕਿੱਥੇ ਆ
ਸਾਡਾ ਬੰਪਰ ਕਿੱਧਰ ਗਿਆ? ਇਹ ਨਹੀਂ ਹੈਗਾ ਯਾਰ।
ਬੰਪਰ? ਕਿੱਥੇ ਆ ਮਿਸਤਰੀ?
ਮਿਸਤਰੀ ਸਾਡਾ ਬੰਪਰ ਕਿੱਧਰ ਗਿਆ? ਮਿਸਤਰੀ ਲੱਭੀ ਜਾਂਦੇ ਸੀਗੇ, ਇੱਕ ਮਿਸਤਰੀ ਦਾ ਖੜਾ, ਦੂਜਾ ਗੱਡੀ ਦੇ ਅੰਦਰ ਸਾਨੂੰ ਹੁਣ ਦਿਖਿਆ। ਦੇਖੋ ਬਾਈ, ਤੇ ਆ ਸੀਗਾ ਬੰਪਰ ਹੋਣਾ ਯਾਰ। ਇਹ ਮੈਂ ਜਿੱਦਾਂ ਹੁੰਦਾ ਨਾ ਹਰੇਕ ਗੱਲ ਤੇ ਆ ਸਾਰੀ ਜਨਤਾ ਦੇਖੂਗੀ। ਉਹ ਪਿਆ ਸਾਈਡ ਤੇ ਬਾਬਾ ਖਾੜ ਜਾ।
ਉਹ ਪਾਗਲਾ, ਮੈਨੂੰ ਪਤਾ ਕਾਲਾ ਵਾ,
ਨਾ ਨਾ ਨਾ, ਤੂੰ ਪਹਿਲਾਂ ਚਿੱਟਾ ਗਿਆ ਸੀ ਨਾ,
ਚਿੱਟਾ ਹੋਣਾ ਵਾ ਉਹ।
ਚਿੱਟਾ। ਮੈਂ ਤੈਨੂੰ ਕੀ ਕਿਹਾ ਸੀਗਾ? ਜੇ ਮੈਂ ਉੱਤੇ ਕਾਲਾ ਦੇਖਿਆ, ਨੀਚੇ ਕਾਲਾ, ਤੂੰ ਨੀਚੇ ਚਿੱਟਾ ਹੈਗਾ। ਆ ਪਿਆ ਬਈ, ਦੇਖੋ
ਭਰਾਵਾ ਹੁਣ ਕਾਲਾ ਚਿੱਟਾ ਤੇ ਕਾਲਾ ਭੈੜਾ ਨਾ ਲੱਗੂਗਾ, ਕੱਲਾ ਮੂਹਰਲਾ ਹਿੱਸਾ ਕਾਲਾ ਕਰਤਾ।
ਦੇਖੋ, ਤੂੰ ਆਪਦੀ ਜ਼ਬਾਨ ਤੇਰਾ ਵੀ ਤੂੰ ਆਇਆ ਚਿੱਟਾ, ਇਹ ਕਾਲਾ ਹੈ। ਮੰਨ
ਆ ਟੁੱਟ ਗਿਆ ਲੈ,
ਮੰਨ, ਟੁੱਟੇ ਨੇ ਤੋੜਨਾ ਹੈਗਾ, ਤੋੜਨਾ ਤੂੰ ਵੀ ਨਿਕਲੂਗਾ ਇਹ। ਇਹ ਦੋਹੇ ਨਿਕਲਣਗੇ ਅੱਗੋਂ ਤੇ ਆ ਦੋਹੇ।
ਉਹ ਸਪੋਰਟ ਲਈ ਆ ਉਹ ਕੋਈ ਟੁੱਟੇ ਨਾ।
ਹਾਂ, ਇਹ ਉਸ ਹਾਂ ਹਾਂ, ਇੱਕ ਸਪੋਰਟ ਹੁੰਦੀ, ਇਹਦਾ ਲੱਗ ਗਿਆ ਹੋ ਜਾਂਦਾ।
ਆ ਵੀ ਮੈਂ ਕਹਿੰਦਾ ਇਹਦੇ ਨਾਲ
ਇਹਦਾ ਗੱਡੀਆਂ ਗੁੱਡੀਆਂ ਬਹੁਤ ਹੁੰਦੀਆਂ ਨੇ ਬਾਬਾ ਹਨਾ ਯਾਰ, ਐਕਸੀਡੈਂਟ ਉਕਸੀਡੈਂਟ ਬਹੁਤ ਹੁੰਦੇ ਰਹਿੰਦੇ ਨੇਗੇ।
ਮੈਂ ਆ ਚੱਕੀ ਜਾਂਦਾ ਬੰਪਰ, ਮੈਂ ਕਿਹਾ ਆ ਪਿਆ ਬੰਪਰ ਕਿਤੇ।
ਤੇ ਆ ਲਾਇਆ ਹੋਇਆ ਸੁੱਕ ਜੂਗੀ। ਆਹ ਇਹਦੀ ਸੈਟਿੰਗ ਕੀਤੀ ਆ, ਮੰਨ ਲਓ ਟੇਡਾ ਵਿੰਗਾ ਵੀ ਹੈਗਾ ਸੀ ਨਾ, ਲਾ ਕੇ ਇੱਕ ਵਾਰ ਸੈਟਿੰਗ ਕੀਤੀ ਆਪਣੇ ਮਿਸਤਰੀ ਨੇ। ਤੇ ਵਿੱਚ ਸਮਾਨ ਪਿਆ ਆਪਣੀ ਗੱਡੀ ਦੇ। ਬਾਹਲਾ ਬੁਰਾ ਹਾਲ ਰਿਹਾ, ਕਦੇ ਐਂ ਰੱਖੀ ਨਹੀਂ ਸੀ ਗੱਡੀ ਬਾਬਾ ਹਨਾ। ਚੱਲ ਕੋਈ ਗੱਲ ਨਹੀਂ, ਪਰਮਾਤਮਾ ਸੁੱਖ ਰੱਖੇ, ਜਲਦੀ ਕਰ ਦਾਂਗੇ ਪਹਿਲਾਂ ਵਰਗੀ। ਹਾਂਜੀ ਬਾਬੇ, ਉੱਤੇ ਗੱਡੀ ਚੱਲ ਆਪਣੀ ਸਮਰੀ ਜਾਂਦੀ ਹੈਗੀ ਤੇ ਨਾਲ ਨਾਲ ਆਪਾਂ ਲੈ ਕੇ ਆਉਣੇ ਪੱਠੇ। ਠੀਕ ਹੈ, ਅਸੀਂ ਜਾਂਦੇ ਹਾਂ ਸ਼ਹਿਰ ਵੱਲ ਨੂੰ ਤੇ ਥੋੜਾ ਜਗਰਾਉਂ ਵਾਲੀ ਆ ਨਹਿਰ ਬਹੁਤ ਮਸ਼ਹੂਰ ਆ ਨਾ, ਖਾੜੇ ਵਾਲੀ ਨਹਿਰ, ਖਾੜੇ ਵਾਲੀ ਨਹਿਰ ਕਹਿੰਦੇ ਜਿਹੜੀ ਬਾਹਲੀ ਮਸ਼ਹੂਰ ਹੈਗੀ।
ਬਹੁਤ ਖਾੜੇ ਵਾਲੀ, ਖਾੜੇ ਵਾਲੀ ਕਹਿੰਦੇ ਇਹਨੂੰ।
ਹੈ ਮਿਸਤਰੀ ਕਰਤਾ ਪ੍ਰਾਈਮਰ ਦੀ ਗੱਲਬਾਤ। ਹੁਣ ਮਾੜਾ ਮਾੜਾ ਸਿਸਟਮ ਇੱਕ ਆਹ ਪੱਲਾ ਦਾ ਕਰਤਾ ਇੱਧਰਲਾ, ਆਹ ਪੱਲਾ ਦੇਖੋ, ਇਹਦਾ ਕਰਤਾ ਪ੍ਰਾਈਮਰ, ਕੱਲ੍ਹ ਨੂੰ ਵੱਜੂਗਾ ਰੰਗ। ਜਿਹੜਾ ਮਾੜਾ ਮਾੜਾ ਉੱਚਾ ਨੀਵਾਂ ਗਾ ਮਿਸਤਰੀ ਨਾਲ ਨਾਲ ਸੈੱਟ ਕਰੀ ਜਾਂਦਾ ਹੈਗਾ।
ਇਹ ਤੇ ਪ੍ਰਾਈਮਰ ਮਾਰਤਾ ਸੀਗਾ, ਇਹ ਤੇ ਪਹਿਲਾਂ ਦੇਸੀ ਕਲਰ ਵੱਜਿਆ ਕਰਕੇ ਇੱਥੋਂ ਮੱਚ ਗਿਆ ਸੀ।
ਠੀਕ ਆ, ਓਕੇ, ਠੀਕ ਹੈ, ਠੀਕ।
ਠੀਕ ਆ ਨਾ, ਹੁਣ ਇਹਨੂੰ ਦੁਬਾਰਾ ਫੇਰ ਕਰਨ ਲੱਗੇ ਆ।
ਹੁਣ ਬਾਈ ਮਾਰੂਗਾ ਓਰੀਜਨਲ ਕਲਰ, ਕਿਉਂਕਿ ਪੁਰਾਣੇ ਗੱਡੀ ਜਦੋਂ ਵੀ ਲੈਣਾ ਪਤਾ ਨਹੀਂ ਹੁੰਦਾ ਨਾ, ਸਿਸਟਮ ਉੱਤੋਂ ਨੀਚੇ ਹੋ ਰਿਹਾ ਹੁੰਦਾ ਹੈਗਾ।
ਠੀਕ ਆ ਨਾ,
ਤੇ ਚੱਲ ਭਰਾਵਾਂ ਨੇ ਸਿਰਾ ਕਰਤਾ ਕੰਮ। ਇੱਧਰ ਵੱਜ ਰਿਹਾ ਰੇਗ ਮਾਰ, ਬਰੀਕ ਰੇਗ ਮਾਰ
ਠੀਕ ਆ ਨਾ। ਇਹਦੇ ਉੱਤੇ ਵੱਜੂ ਚਿੱਟਾ ਰੰਗ ਹੁਣ।
ਇਹਦੇ ਉੱਤੇ ਵੱਜੂਗਾ। ਤੇ ਰੰਗ ਤੋਂ ਬਾਅਦ ਆਪਣੀ ਗੱਡੀ 'ਚ ਆਊਗਾ ਮਿਸਤਰੀ ਕਾਰ ਵਾਲਾ, ਜਿਹੜਾ ਆਪਣਾ ਮਿੱਤਰ ਅੰਦਰ ਹੈਗਾ, ਤੁਹਾਨੂੰ ਵੀ ਮਿਲਾ ਦਿੰਦੇ ਹੈਗੇ। ਮਿਸਤਰੀ ਆ ਆਪਣਾ ਕਾਰ ਮਕੈਨਿਕ ਮਿਸਤਰੀ, ਜਿਹੜਾ ਆਪਣੀ ਕਾਰ ਦੀ ਰਿਪੇਅਰ ਰਿਪੂਰ ਸਭ ਇਹੀ ਕਰਨਾ, ਇਹ ਨਹੀਂ ਕਰਨਾ ਹੈਗਾ। ਉਹ ਬਾਈ ਡੈਂਟਿੰਗ ਪੈਂਟਿੰਗ ਵਾਲਾ ਤੇ ਸਾਡੇ ਵਾਲਾ ਕਰਦੀ ਕੰਮ ਛੇਤੀ ਨਿਬੇੜਦੀ, ਪਾ ਦੇਗਾ ਪਟਾਕੇ।
ਹਾਂ, ਮੈਂ ਕਿਹਾ ਬੇਫਿਕਰ ਹੈ ਬਾਈ, ਬੇਫਿਕਰ। ਮੈਂ ਕਿਹਾ ਜਮਾ ਓਕੇ।
ਸਾਰੀ ਆਪਣੀ ਆਡੀਅੰਸ ਤੇਰੇ ਲਈ ਭੇਜਣੀ ਆਪਾਂ।
ਬਾ ਬੇਫਿਕਰ ਹੈ, ਤੂੰ ਚੇਤੇ ਕਰੇਗਾ।
ਬਸ ਠੀਕ ਆ ਡਾਰਲਿੰਗ। ਤੇ ਤੁਹਾਨੂੰ ਦਿਖਾ ਦੇਣਾ ਬਾਹਰੋਂ ਸ਼ੋਪ ਕਿੱਥੇ ਆ ਭਰਾਵਾਂ ਦੀ। ਗੱਡੀਆਂ ਲੱਗੀਆਂ ਪਈਆਂ ਨੇ, ਤੇ ਐਕਸੀਡੈਂਟ ਹੁੰਦੇ ਰਹਿੰਦੇ ਨੇਗੇ। ਆਹ ਉਰੇ ਸ਼ੋਪ, ਆਹ ਸ਼ੋਪ ਦਾ ਨਾਮ ਹੈ।
ਡੈਂਟਿੰਗ ਪੇਂਟਿੰਗ ਤੇ ਰਿਪੇਅਰ ਇਕੱਠੀ ਆ ਉਰੇ, ਬਾਹਲੇ ਥਾਂ ਭੱਜਣ ਦੀ ਲੋੜ ਨਹੀਂ ਪੈਂਦੀ। ਸਾਈਡ ਤੇ ਆਪਣਾ ਵੈਲਡਿੰਗ ਵਾਲਾ ਭਰਾ ਇੱਧਰ ਸਾਈਡ ਤੇ, ਇੱਧਰ ਵਿਚਾਲੇ ਡੈਂਟਿੰਗ ਪੈਂਟਿੰਗ ਵਾਲਾ ਆਪਣਾ, ਤੇ ਸਾਈਡ ਤੇ ਮਿੱਤਰ ਆ ਜਾਂਦਾ ਆਪਣਾ ਜਿਹੜਾ ਮਕੈਨਿਕ ਆ ਕਾਰ ਦਾ। ਇਕੱਠੇ ਹੀ ਕੰਮ ਆ ਯਾਰ, ਵਧੀਆ ਹੈਗਾ। ਇੱਕ ਪਾਸੇ ਲਾਓ ਗੱਡੀ, ਸਾਰਾ ਸਿਸਟਮ ਇਕੱਠੀ ਹੋ ਜਾਂਦਾ ਹੈਗਾ ਤੇ ਵਧੀਆ ਰੇਟ ਤੇ, ਜੈਨੂਇਨ ਰੇਟ ਤੇ ਭਰਾ ਆਪਣੇ ਕੰਮ ਕਰਦੇ ਨੇ ਹਨਾ। ਜਿਹੜੇ ਮਿੱਤਰ ਭਰਾ ਆਪਾਂ ਨੂੰ ਦੇਖਦੇ ਨੇ, ਫੋਲੋ ਕਰਦੇ ਨੇ, ਤੇ ਜ਼ਰੂਰ ਇੱਕ ਵਾਰ ਪਹੁੰਚਣ ਜਿਹਦੀ ਗੱਡੀ ਦਾ ਕੋਈ ਵੀ ਸਿਸਟਮ ਡੀਕਾ ਅੜਿਆ ਪਿਆ, ਵੱਡੀ ਗੱਡੀ ਜਿਹੜੀ ਮਰਜ਼ੀ ਵੱਡੀ ਹੋਵੇ ਛੋਟੀ ਹੋਵੇ, ਸਾਰੀ ਗੱਡੀਆਂ ਦਾ ਕੰਮ ਹੈ। ਤੇ ਰਹੀ ਗੱਲ ਆਪਣਾ ਮਿੱਤਰ ਕਮਲ, ਉਹ ਬੈਠਾ ਦੇਖੋ ਆਪਦੀ ਨਿਗਰਾਨੀ 'ਚ ਕੰਮ ਕਰਾ ਰਿਹਾ ਆ ਬੈਠਾ ਲੈ, ਇਹ ਮਾੜਾ ਮਾੜਾ ਦੱਸ ਰਿਹਾ ਬਾਈ ਉਰੋਂ ਰਹਿ ਗਿਆ, ਬਾਈ ਉਰੋਂ ਰਹਿ ਗਿਆ, ਉਰੋਂ ਵੀ ਕਰ ਦੋ, ਉਰੋਂ ਰਹਿ ਗਿਆ, ਉਰੋਂ ਵੀ ਕਰ ਦੋ। ਕੁੱਲ ਮਿਲਾ ਕੇ ਮਿਸਤਰੀ ਪੀ ਰਿਹਾ ਪੂਰਾ ਲਹੂ ਮਿੱਤਰ ਨੇ। ਮੁੰਡੇ ਮਿਹਨਤੀ ਨੇ ਤੇ ਕਮਲ ਵੀ ਮਿਹਨਤੀ ਜਿਹੜਾ ਦੇਖੀ ਜਾਂਦਾ ਹੈਗਾ, ਕਹਿੰਦਾ ਮੈਂ ਕੰਮ ਕਾਰਾਂ ਦੀ ਕਰੂੰਗਾ। ਕਾਰਾਂ ਦਾ ਕਰੇਗਾ ਕਮਲ ਓਏ? ਹੈਂ, ਕਾਰਾਂ ਦਾ ਕੰਮ ਕਰੇਗਾ? ਸਿੱਖੀ ਨਾ ਬਾਈ ਡੈਂਟਿੰਗ ਪੈਂਟਿੰਗ। ਚੱਲ ਠੀਕ ਹੈ, ਤੇ ਤਰੱਕੀ ਕਰਾਉਣੀ ਹੈਗੀ।
ਹਾਂ
ਸੋ ਰੋਜ਼ ਦਿਖਾਉਂਦੇ ਰਹਾਂਗੇ ਕੀ ਸਿਸਟਮ ਹੈ ਕੀ ਨਹੀਂ। ਹੌਲੀ ਹੌਲੀ ਗੱਡੀ ਦਾ ਆਪਣਾ ਦਿਖਾਵਾਂ ਇਸ ਨੂੰ ਬਣਤਰ ਕਿਹੋ ਜਿਹੀ ਬਣਦੀ ਹੈ। ਜਿਵੇਂ ਆ ਖਿੜਕੀ ਨਿਕਲੀ ਵੀ ਆ ਦੇਖੋ, ਬਾਈ ਨੇ ਪੱਲਾ ਕੱਢ ਕੇ ਉਧਰ ਤੁਹਾਨੂੰ ਦਿਖਾਇਆ ਸੀ ਨਾ ਮੈਂ, ਉਧਰ ਲੈ ਗਿਆ ਤੇ ਉਧਰ ਹੋ ਗਿਆ। ਤੇ ਆਪਣਾ ਪਿਆ ਬੋਰਨਟ ਤੇ ਇਹਦੇ ਰੰਗ ਮਾਰਨਾ ਹੈਗਾ। ਮਾੜੇ ਝਰੀਟਾਂ ਮਿੰਟ ਸਾਰੀਆਂ ਪੂਰੀਆਂ ਕਰਨੀਆਂ ਨੇਗੀਆਂ। ਆਹ ਗੱਡੀ ਦੇ ਆਪਣੇ ਹਾਲ ਨੇਗੇ। ਜਦੋਂ ਗੱਡੀ ਹੋ ਗਈ ਜਮਾ ਰੈਡੀ, ਤੁਹਾਨੂੰ ਦਿਖਾਵਾਂਗੇ ਲੁੱਕ ਕਿਹੋ ਜਿਹੀ ਬਣਦੀ ਆ। ਆਹ ਦੇਖੋ ਬਈ ਮਕੈਨੀਕਲ ਦਾ ਕੰਮ ਤੁਹਾਨੂੰ ਦਿਖਾ ਦਿੰਦੇ ਆ। ਆਹ ਗੇਅਰ ਦਾ ਕੀਤਾ ਕੰਮ। ਕਿਹੜੀ ਗੱਡੀ ਆ ਬਈ? ਐਟਿਓਸ ਲੀਵਾ, ਐਟਿਓਸ ਲੀਵਾ।
ਇਹ ਟਿਆਉਸ ਲੀਵਾ।
ਕੰਮ ਤਾਂ ਮੈਂ ਕੀਤਾ।
ਇਹ ਮਕੈਨਿਕ ਕਾ ਕੰਮ ਲਗਾਉਂਦਾ ਕੰਮ ਮੈਂ ਕੀਤਾ, ਦੇਖ ਲਓ।
ਆਹ ਹੱਥ ਕਾਲਿਆ ਧੋਲੇ ਮੈਂ।
ਉਹ ਤੇਰੀ ਇੰਨਾ ਇੰਨੀ ਮਿਹਰਬਾਨੀ ਕਾਹਨੂੰ ਕੀਤੀ ਬਾਈ ਤੈਨੇ, ਮਿਸਤਰੀ ਹੈਗਾ ਸੀਗਾ। ਤੇ ਬਾਬਾ ਆਪਣਾ ਭਰਾ ਕੰਮ ਡੈਂਟਿੰਗ ਪੈਂਟਿੰਗ ਦੇ ਨਾਲ ਇੱਕ ਹੋਰ ਵੀ ਕਰਦਾਗਾ, ਤੇ ਆਪਣਾ ਭਰਾ ਦੇ ਮੂੰਹੋਂ ਦੱਸੋ ਕੀ ਕੰਮ ਕਰਦਾ ਬਾਈ।
ਸਾਡਾ ਮਕੈਨੀਕਲ ਦਾ ਕੰਮ ਆ ਜੀ, ਠੀਕ ਆ ਨਾ, ਜਣ ਦੀ ਇਲੈਕਟ੍ਰੀਕਲ ਕੰਮ। ਤੇ ਆਹ ਦੇਖੋ ਕਿਰਾਂ ਦੀ ਦੋ ਹਜ਼ਾਰ ਚੌਵੀ ਮਾਡਲ ਬਰੀਜਾ ਵਾ ਜਮਾ, ਤੇ ਆਪਣਾ ਇੰਸ਼ੋਰੈਂਸ ਦਾ ਕੰਮ ਆ ਜੀ। ਆਪਾਂ ਕਿਸੇ ਵੀ ਕੋਈ ਨਵੀਂ ਪੁਰਾਣੀ ਕਾਰ ਆ, ਜਿਹਦਾ ਬੀਮਾ ਵਾ, ਜਿਹਦਾ ਬੀਮਾ ਵੈਲਿਡ ਆ, ਠੀਕ ਆ ਨਾ, ਤੇ ਆਪਾਂ ਉਹਨਾਂ ਦਾ ਕਲੇਮ ਪਾਸ ਕਰਾ ਕੇ ਦਿੰਨੇ ਆ। ਆ ਦੇਖੋ ਕਿਰਾਂ ਦੀ ਇਹਦੇ ਨਵੇਂ ਡੋਰ ਆਪਾਂ ਪਾਸ ਕਰਵਾ ਕੇ ਦਿੱਤੇ ਆ।
ਆ ਭਰਾ ਨੇ ਜਮਾ ਅੰਦਰ ਵੜ ਗਈ, ਡੈਂਟਿੰਗ ਪੈਂਟਿੰਗ ਹੋਰੋਂ ਕੀਤੀ ਆ, ਆ ਪੱਲੇ ਇੰਸ਼ੋਰੈਂਸ ਚ ਕਰਾਏ ਨੇਗੇ।
ਠੀਕ ਆ ਨਾ। ਇੱਕ ਗੱਲ ਮੇਰੀ, ਇੱਕ ਗੱਲ ਮੇਰੀ,
ਵੀ ਕੁੱਲ ਬਣਾ ਕੇ ਮੁੱਕਦੀ ਗੱਲ ਬਾਈ ਦਾ ਇੰਸ਼ੋਰੈਂਸ ਦਾ ਕੰਮ ਵੀ ਆ ਨਾਲ ਨਾਲ।
ਠੀਕ ਆ, ਗੱਡੀ ਆਈ ਹੋਈ ਆ।
ਹਾਂਜੀ ਕਮਲ ਬੋਲਣ ਲੱਗਾ ਸੀ।
ਠੀਕ ਆ ਨਾ, ਉਹ ਵੀ ਆਪਣੀ ਗੱਡੀ ਆ, ਠੀਕ ਆ ਨਾ, ਇਹ ਵੀ ਆਪਣੀ ਗੱਡੀ ਆ, ਠੀਕ ਆ ਨਾ। ਬਾਲੀ ਠੀਕ ਆ ਨਾ, ਠੀਕ ਆ ਨਾ ਕਰਦਾ।
ਇਹਦਾ ਕੀ ਹੋਇਆ ਸੀ ਬਾਬਾ?
ਇਹ ਵੀ ਐਕਸੀਡੈਂਟ ਹੋਇਆ।
ਇਹ ਵੀ ਆਪਣੇ ਕੋਲੇ ਇੰਸ਼ੋਰੈਂਸ ਦੇ ਵਿੱਚ ਹੀ ਆਈ ਹੋਈ।
ਆਪਣੀ ਹੈ, ਆਪਣੀ ਹੈ
ਇਹ ਵੀ ਆਪਣੀ ਹੋਈ ਆ, ਠੀਕ ਆ ਨਾ।
ਜਿਹੜੀ ਆਪਣੇ ਜਿਹੜੀ ਆਪਣੇ ਲਵੇ ਹੈਗੀ ਉਹ ਆਪਣੀ ਹੈ।
ਉਹਦੇ ਬਾਕੀ ਠੀਕ ਆ ਨਾ, ਉਹ ਗੱਡੀ ਖੜੀ ਆ, ਠੀਕ ਆ ਨਾ।
ਠੀਕ ਹੈ ਬਈ, ਠੀਕ ਹੈ, ਠੀਕ ਹੈ ਨਾ।
ਹਾਂ, ਜਿਹੜੀ ਆ ਬਰੀਜਾ ਖੜੀ ਆ ਆਪਣੇ ਕੋਲੇ,
ਠੀਕ ਆ ਨਾ ਆ, ਠੀਕ ਆ ਨਾ,
ਇਹਦਾ ਵੀ ਇੰਜਣ ਕੱਢਣਾ ਬਾਹਰ।
ਇੰਜਨ ਕੱਢਣਾ ਬਾਈ, ਇੰਜਨ ਇਹਦਾ।
ਬਾਹਰ ਕੱਢ ਕੇ ਇਹ ਵੀ ਆਪਣੇ ਕੋਲੇ ਮਕੈਨੀਕਲ ਬੇਸ ਤੇ ਡੈਂਟਿੰਗ ਪੇਂਟਿੰਗ ਦੇ ਕੰਮ ਤੇ ਆਈ ਹੋਈ ਆ।
ਵੇਚ ਦੇਣਾ।
ਮੈਨੂੰ ਐਂ ਦੱਸ, ਕੁੱਲ ਮਿਲਾ ਕੇ ਵੀਡੀਓ ਦਾ ਇਹਦਾ ਇੰਜਨ ਹੈਗਾ, ਜੇ ਹੁਣ ਵੇਚਣਾ ਤਾਂ ਕਿੰਨੇ ਦਾ ਵਿਕੂਗਾ?
ਹਾਂ, ਵਿਕ ਜੂਗਾ ਚੱਲ ਪੰਜਾਹ ਸੱਠ ਹਜ਼ਾਰ ਦਾ ਇੰਜਣ।
ਵੇਚਿਆ ਹੋਏ ਨੇ ਪਹਿਲਾਂ।
ਬਣ ਜੂ, ਬਣ ਨਾਲ ਨਾਲ ਭਰਾ ਆਪਣੇ ਇੰਜਣ ਹੀ ਵੇਚ ਦਿੰਦੇ ਨੇ।
ਬਾਕੀ ਬਾਈ ਜੀ, ਸਾਰਿਆਂ ਨੂੰ ਇਹ ਇਨਫੋਰਮੇਸ਼ਨ ਆ ਕਿ ਸਸਤੇ ਕੰਮ ਤੇ ਨਾ ਜਾਓ, ਠੀਕ ਆ ਨਾ? ਵਧੀਆ ਕੰਮ ਤੇ ਜਾਓ,
ਕਿਹੜਾ ਕੁਆਲਿਟੀ ਸਾਡੇ ਕੋਲੇ ਆ ਕੇ ਸਾਡੇ ਕੰਮ ਦੀ ਕੁਆਲਿਟੀ ਚੈੱਕ ਕਰੋ, ਕਿਹੜਾ ਜ਼ਰੂਰ ਵਿਜ਼ਿਟ ਕਰੋ ਸਾਰੇ ਜਾਣੇ।
ਬਾਬਾ ਯਾਰ ਮੁੰਡਾ ਸੋਹਣਾ ਸੁਨੱਖਾ ਕਹਿੰਦਾ, ਕਾਲਜ ਪੜਦਾ ਹੁੰਦਾ, ਪਰ ਇਹ ਬੰਦਾ ਮਕੈਨਿਕ ਹੈ ਗੱਡੀਆਂ ਦਾ ਪੂਰਾ ਤਗੜਾ ਚੋਟੀ ਵਾਲਾ। ਤੇ
ਤੇਰਾਂ ਸਾਲ ਦਾ ਹੀ ਬਾਈ ਜਦੋਂ ਮੈਂ ਕੰਮ ਸਿੱਖਣ ਲੱਗ ਗਿਆ।
ਅੱਛਾ ਬਾਈ ਯਾਰ, ਪੜ੍ਹਾਈ ਕਿੰਨੇ ਛੱਡਤੀ ਸੀਗੀ?
ਹਾਂ, ਪੜ੍ਹਾਈ ਯਾਰ ਮੈਂ ਅੱਠਵੀਂ ਨੌਵੀਂ ਚ ਛੱਡਤੀ ਸੀ ਪੜ੍ਹਾਈ ਦਾ।
ਚਲ ਵਧੀਆ, ਹੱਥ ਦਾ ਗੁਣ ਸਿੱਖਿਆ ਤਾਂ ਇਹਦਾ ਭਰਾ ਜੋ ਰੇਡੀ ਉਹਦੇ ਬੈਠਾਂਗਾ, ਉਹਦਾ ਕੰਮ ਕਰਦਾ ਭੁੱਖ
ਹਾਂ, ਕਿਰਪਾ ਮਾਲਕ ਦੀ ਯਾਰ, ਬਹੁਤ ਸ਼ੁਕਰ ਆ।
ਅੱਖਾਂ ਮੀਚ ਕੇ ਕਰ ਸਕਦੇ ਆ ਕੰਮ।
ਤਾਂ ਹੀ ਤੇਰੇ ਲਵੇ ਆ ਚੋਬਰਾ ਹੈ। ਤੇ ਮਾਲਕ ਦੀ ਕਿਰਪਾ, ਮਾਲਕ ਨੇ ਤਾਂ ਹੀ ਭੇਜਿਆ ਹੈਗਾ।
ਠੀਕ ਆ ਨਾ? ਦੂਜੀ ਗੱਲ ਇਹ ਆ,
ਠੀਕ ਆ ਨਾ? ਠੀਕ ਆ ਨਾ ਜੀ, ਠੀਕ ਆ ਨਾ? ਇਹ ਭਰਾ ਆਪਣਾ ਨਾਲ ਦਿਖਾਦਾ, ਨਾਲ ਹੀ ਡੈਂਟ ਸਾਹਿਬ ਦਾ ਇੱਕ ਡੈਂਟ ਸਾਹਿਬ ਹੋਰ ਨੇ ਨਾਲ ਵੀ।
ਉਹ ਡੈਂਟਰ ਸਾਹਿਬ।
ਕੁੱਲ ਮਿਲਾ ਕੇ ਗੱਲ ਠੀਕ ਆ ਨਾ ਹੋਈ ਪਈ ਐ।
ਬਹੁਤ ਦੂਰੋਂ ਦੂਰੋਂ ਵਰਕਰ ਸਾਡੇ ਕੋਲੇ ਕੰਮ ਕਰਦੇ ਆ। ਦੋ ਮੁੰਡੇ ਚਲੇ ਗਏ, ਉਹ ਮਾਣੂਗੇ ਪਿੰਡ ਤੋਂ ਆ, ਇਹ ਬਾਈ ਕਿਸ਼ਨਪੁਰੇ ਤੋਂ ਆ, ਇੱਕ ਮੁੰਡਾ ਮੋਗੇ ਤੋਂ ਆਉਂਦਾ। ਮੋਗੇ ਕਿੰਨੀਆਂ ਵਰਕਸ਼ਾਪਾਂ ਨੇ।
ਓਕੇ ਓਕੇ ਆ ਗਈ ਹੈ ਬਾਈ ਕਲੱਚ ਨੇ ਦੇ।
ਇਹ ਕਲੱਚ ਪਲੇਟਾਂ ਨੇ, ਇਹ ਗੱਡੀ ਓਵਰ ਰੇਸ ਹੁੰਦੀ ਸੀ ਤੇ ਉਸ।
ਅੱਛਾ, ਅਟਿਓ ਸਲੀਵਾ ਗੱਡੀ ਜਿਹੜੀ ਮਰਜ਼ੀ ਵੱਡੀ ਹੋ ਜਾਵੇ ਬਾਈ, ਬੀ ਐਮ ਡਬਲਯੂ ਹੋਰ ਲੱਗ ਸੀ ਗੱਡੀ।
ਹਾਂ, ਜਿਹੜੀ ਮਰਜ਼ੀ ਜਿਹੜੀ ਮਰਜ਼ੀ ਗੱਡੀ ਹੋਵੇ।
ਲੈ ਕੁੱਲ ਮਿਲਾ ਕੇ ਬੰਦੇ ਨੇ ਗੱਲ ਮੁਕਾਤੀ ਵੀ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਗੱਡੀ ਜਿਹੜੀ ਮਰਜ਼ੀ ਹੋਵੇ, ਸਾਰਿਆਂ ਦਾ ਕੰਮ ਕੁੱਲ ਮਿਲਾ ਕੇ ਤਸੱਲੀ ਬਰਕਸ ਨਾਲ ਕੀਤਾ ਜਾਂਦਾ ਹੈ।
ਪੈਂਦਾ ਤਾਂ ਹੀ ਪਰੇ ਆ ਗੱਡੀਆਂ ਗੱਡੀਆਂ 'ਚ ਵੀ।
ਬਰਕਸ ਹੀ ਹੁੰਦਾ।
ਹਾਂ ਹਾਂ, ਆਪਣੇ ਕੋਲ ਸਕੈਨਰ ਵੀ ਆ ਗੱਡੀਆਂ।
ਹਾਂ, ਤਸੱਲੀ ਬਕਸ ਨਾਲ।
ਹਾਂ, ਗੱਡੀਆਂ ਸਕੈਨ ਵੀ ਕਰਦੇ ਆ ਆਪਾਂ, ਆਪਣੇ ਕੋਲ ਸਕੈਨਰ ਵੀ ਆ ਗੱਡੀਆਂ ਸਕੈਨ ਕਰਨ ਵਾਲਾ।
ਮੈਂ ਕਿਹਾ ਸਕੈਮ ਸਪੈਮ ਕਰ ਦਿਓ, ਸਕੈਮ ਸਕੈਮ ਕਰ ਦਿਓ, ਸਕੈਨ ਕਰ ਦਿਓ ਫੇਰ ਠੀਕ ਆ।
ਸਕੈਨ ਸਕੈਨ ਗੱਡੀਆਂ।
ਬੰਦਾ ਡਰ ਗਿਆ ਸੀਗਾ। ਬਾਕੀ ਤੁਹਾਨੂੰ ਦਿਖਾਉਂਦੇ ਰਹਾਂਗੇ ਯਾਰ ਆਪਣੀ ਗੱਡੀ ਦਾ ਕੀ ਕੀ ਹੋ ਗਿਆ, ਪਹਿਲਾਂ ਕਿੱਦਾਂ ਦੀ ਲੁੱਕ ਸੀ ਤੇ ਹੁਣ ਭਰਾਵਾਂ ਨੇ ਕਿੱਦਾਂ ਦੀ ਕਰਤੀ। ਤੇ ਮਿਲਦੇ ਆ ਮਿੱਤਰੋ, ਠੀਕ ਆ ਨਾ?
ਓਕੇ, ਠੀਕ ਆ ਨਾ?
ਔਰ ਉਹ ਹੁੰਦੀ ਆਪਣੀ ਬਲੌਗ ਦੀ ਐਂਡਿੰਗ, ਤੇ ਕੱਲ ਨੂੰ ਤੁਹਾਨੂੰ ਦਿਖਾਉਣਾ ਆਪਣੀ ਗੱਡੀ ਦਾ ਕੀ ਕੀ ਸਿਸਟਮ ਅੱਗੇ ਹੋ ਗਿਆ। ਤੇ ਲਵ you ਸਾਰਿਆਂ ਨੂੰ, ਐਦਾਂ ਹੀ ਸਪੋਰਟ ਕਰਦੇ ਰਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Love you.